ਜੇ ਕਿਸੇ ਪਾਸੋਂ ਸੱਚੇ ਹੋ ਕੇ ਚੱਲਦੇ ਆ ਨਾ ਬਈ, ਚੱਲਣ ਦੇ ਦਿਆ ਕਰੋ। ਇੱਕ ਬੰਦੇ ਦਾ ਆਪਾਂ ਫਾਇਦਾ ਕੀਤਾ, ਉਹਦਾ ਇਲਾਜ ਹੋਣਾ ਸੀ ਬੰਦੇ ਦਾ, ਘੱਟੋ ਘੱਟ ਮਹੀਨੇ ਕੁ ਦੀ ਗੱਲ ਹੈ। ਨਾਲੇ ਤਾਂ ਉਹਨੂੰ ਮੈਂ ਕਦੇ ਦੱਸਦਾ ਨਹੀਂ ਹੁੰਦਾ, ਦਾਨ ਜਿਹੜੇ ਦਾਨ ਲਾ ਲਓ, ਜੇ ਕੋਈ ਚਾਰ ਰੁਪਈਏ ਮਹਾਰਾਜ ਆਪਾਂ ਨੂੰ ਦੇ ਦਿੰਦਾ, ਆਪਣਾ ਜਿੱਥੇ ਖੁਸ਼ ਹੋ ਜਾਂਦੇ ਹਾਂ ਉੱਥੇ ਆਪਾਂ ਵੰਡ ਵੀ ਦਿੰਦੇ ਹਾਂ। ਪਰ ਆਪਾਂ ਕਦੇ ਨਹੀਂ ਕਿਸੇ ਨੂੰ ਫਾਲਤੂ, ਆਪਾਂ ਕਦੇ ਵੀਡੀਓ ਨਹੀਂ ਪਾਈ ਹੋਣੀ ਇਸ ਮਸਲੇ 'ਚ ਬਈ ਅੱਜ ਨੂੰ ਹਜ਼ਾਰ ਦੇਤਾ, ਦੋ ਹਜ਼ਾਰ ਦੇਤਾ, ਪੰਜ ਹਜ਼ਾਰ ਦੇਤਾ, ਦਸ ਹਜ਼ਾਰ ਦੇਤਾ। ਮੇਰੀ ਆਦਤ ਆ ਵੀ ਜਿੰਨਾ ਕੁ ਹੁੰਦਾ ਆਪਾਂ ਕਰ ਲੈਂਦੇ ਹਾਂ, ਪਰਮਾਤਮਾ ਓਨਾ ਹੀ ਦੇ ਦਿੰਦਾ ਹੁੰਦਾ, ਹੈ ਨਾ। ਅਤੇ ਉਹਨਾਂ ਦੇ ਕੋਈ ਬਿਮਾਰੀ ਦੀ ਦਿੱਕਤ ਆ ਗਈ ਸੀ, ਅੱਜ ਫੋਨ ਆਏ ਸੀ, ਨਾਲੇ ਵੀਡੀਓ ਵੀ ਦੇਖਣਗੇ ਆਪਣੀ। ਅਤੇ ਉਦੋਂ ਆਪਾਂ ਉਹਨਾਂ ਦੇ ਜਾਨਵਰ ਵੀ ਵਿਕਾਏ, ਠੀਕ ਆ, ਜਾਨਵਰ ਨਾਲੇ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਵੱਧ ਦੇ ਵਿਕੇ ਉਹਨਾਂ ਦੇ, ਕਿਉਂਕਿ ਆਪਾਂ ਕਿਹੜਾ ਵਿੱਚ ਵੜਨਾ ਸੀ, ਜੇ ਵਿੱਚ ਵੜੇ ਹੁੰਦੇ ਪੰਦਰਾਂ ਹਜ਼ਾਰ ਆਪਣੇ ਕੋਲੇ ਆ ਜਾਂਦਾ। ਦਲਾਲੀ ਵਾਲੇ ਮਸਲੇ 'ਚ ਕੋਈ ਬੰਦਾ ਮੈਨੂੰ ਫੋਨ ਨਾ ਕਰੇ ਬਾਈ, ਵਪਾਰ ਅਤੇ ਦਲਾਲ ਦਲਾਲਪੁਣਾ ਨਾ ਮੱਟ ਦਾਲੂ ਮੱਟ ਦਾਦੂ ਵਾਲੇ ਨੇ ਕੀਤਾ, ਨਾ ਕਦੇ ਕਰਨਾ ਗਾ। ਦੂਜੀ ਨਾ ਦੂਜੀ ਗੱਲ, ਅੱਜ ਇੰਨਾ ਦੁੱਖ ਹੋਇਆ ਯਾਰ, ਦੁੱਖ ਕੀ ਹੋਇਆ, ਉਹਨਾਂ ਨੇ ਮੇਰੇ ਕੋਲੇ ਵੀਡੀਓ ਪਾਈ, ਉਹਨਾਂ ਨੇ ਆਖਿਆ ਸਾਡਾ ਪਹਿਲਾਂ ਤੁੱਕਾ ਚੱਲ ਗਿਆ, ਖਬਰੇ ਬਾਈ ਹੁਣ ਵੀ ਚਲਵਾ ਦੇ। ਬੱਚੇ ਸੀ ਪੰਦਰਾਂ ਪੰਦਰਾਂ ਦਿਨਾਂ ਦੇ। ਨਾਲੇ ਮੈਂ ਕਿਹਾ ਵੀ ਮੈਂ ਬਿਜੀ ਹਾਂ, ਮਾਂ ਐਡਮਿਟ ਆ, ਔਖੇ ਆ ਬਾਈ, ਅਤੇ ਦਸ ਦਸ ਫੋਨ ਬੰਦਿਆਂ ਦੇ। ਅੱਜ ਅਖੀਰ ਨੂੰ ਮੈਂ ਗੱਲ ਕੀਤੀ ਖੁੱਲ੍ਹ ਕੇ, ਮੈਨੂੰ ਕਹਿੰਦੇ ਬਾਈ ਪੰਦਰਾਂ ਪੰਦਰਾਂ ਦਿਨਾਂ ਦੇ ਬੱਚੇ ਆ ਸਾਡੇ, ਐਂ ਹੋ ਗਿਆ ਸਾਡੇ, ਉਹ ਹੋ ਗਿਆ ਸਾਡੇ, ਵੋ ਹੋ ਗਿਆ। ਮੈਂ ਕਿਹਾ ਜੇ ਤੁਹਾਨੂੰ ਕੋਈ ਊਂ ਲੋੜ ਆ ਕੋਈ, ਮੈਂ ਕਰਵਾ ਦਿੰਦਾ ਗਾ ਖੱਬਾ ਸੱਜਾ, ਪਰ ਐਂ ਬੱਚੇ ਛੋਟੇ ਆ, ਮੈਂ ਵੀਡੀਓ ਨਹੀਂ ਪਾਉਂਦਾ। ਮੈਨੂੰ ਕਹਿੰਦੇ ਬਾਈ ਤੂੰ ਕੁਛ ਨਹੀਂ ਹੁੰਦਾ ਪਾ ਦੇ। ਮੈਂ ਕਿਹਾ ਮੇਰੇ ਅਸੂਲਾਂ ਦੇ ਖਿਲਾਫ ਆ, ਮੈਂ ਛੋਟੇ ਬੱਚਿਆਂ ਦੀ ਵੀਡੀਓ ਨਹੀਂ ਪਾਉਂਦਾ ਗਾ, ਵੀ ਪੰਦਰਾਂ ਪੰਦਰਾਂ ਦਿਨਾਂ ਦੇ ਬੱਚਿਆਂ ਦੀ ਵੀਡੀਓ ਕੀ ਪਾਈਏ। ਅਤੇ ਗੱਲ ਕੀ ਮੁੜ ਕੇ ਅਖੇ ਬੋਲਦੇ ਆ ਕਿ ਨਾ ਤੂੰ ਬਾਈ ਕੋਈ ਗੱਲ ਨਹੀਂ ਵੀਡੀਓ ਪਾ ਦੇ, ਤੂੰ ਪਰਵਾਹ ਨਾ ਕਰ, ਅਖੇ ਸਾਡੇ ਕੋਲੇ ਆ ਜਾਈਂ ਇੱਥੇ ਪਿੰਡ, ਆਪਾਂ ਕੋਈ ਨਹੀਂ ਕਰ ਲਾਂਗੇ ਵਾਧਾ ਘਾਟਾ। ਲੈ ਦੱਸ, ਇਹੋ ਜਿਹੀ ਦੁਨੀਆ ਪਈ ਆ ਭੈਣ ਚੋਦ, ਇਹੋ ਜਿਹੇ ਲੋਕ ਪਏ ਨੇ। ਹੁਣ ਫਿਰ ਕਿਹੜੇ ਪਾਸੇ ਜਾਈਏ ਦੱਸੋ ਯਾਰ। ਜੇ ਸੱਚੇ ਬਣ ਕੇ ਤੁਰਦੇ ਆ ਭੈਣ ਚੋ, ਸੱਚੇ ਬਣ ਕੇ ਨਹੀਂ ਤੁਰਨ ਦਿੰਦੇ। ਜੇ ਮਾੜੇ ਮਾੜੇ ਤੁਰਨ ਨੂੰ ਜੀਅ ਨਹੀਂ ਕਰਦਾ, ਉਹ ਤਾਂ ਖੂਨ 'ਚ ਹੀ ਹੈ ਨਹੀਂ ਗਾ। ਨਾ ਤਾਂ ਮਾਂ ਪਿਓ ਨੇ ਮਾੜੀ ਕੀਤੀ ਹੈ, ਨਾ ਪਿਓ ਨੇ ਮਾੜੀ ਕੀਤੀ ਹੈ, ਨਾ ਦਾਦੇ ਪੜਦਾਦੇ ਨੇ ਮਾੜੀ ਕੀਤੀ ਆ। ਜੇ ਕੀਤੀ ਆ ਤਾਂ ਪਿੰਡ 'ਚ ਕੋਈ ਇੱਕ ਬੰਦਾ ਉਂਗਲ ਚੱਕ ਦੇ। ਇਹ ਅਸੂਲ ਆ ਸਾਡੇ ਪਰਿਵਾਰ ਦਾ, ਅਸੀਂ ਕਿਸੇ ਦੀ ਮਾੜੀ ਨਹੀਂ ਕੀਤੀ, ਪਿੰਡ 'ਚ ਹੀ ਨਹੀਂ ਮਾੜੀ ਕੀਤੀ। ਇਹ ਲੋਕ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ, ਅੰਦਰ ਵੜ ਕੇ ਅਗਲੇ ਦੇ ਬਾਅਦ 'ਚ ਬੰਦੇ ਨੂੰ ਬਸ ਜੇ ਉਂਗਲ ਫੜਾਉਂਦੇ ਆ ਬਾਂਹ ਫੜ ਲੈਣੀ ਯਾਰ, ਸ਼ਰਮ ਕਰ ਲਓ। ਮੈਂ ਹਰ ਇੱਕ ਬੰਦੇ ਦੇ ਉਹ ਬੰਦੇ ਦੇ ਬਰਖਲਾਫ ਆ ਜਿਹੜਾ ਮੇਰੇ ਕੋਲੇ ਆ ਕੇ ਚੁਸਤ ਚਲਾਕੀ ਕਰਦਾ। ਇਹ ਮੇਰੀ ਬੇਨਤੀ ਆ, ਮੇਰੇ ਕੋਲੇ ਕੋਈ ਵੀ ਬੰਦਾ ਕੋਈ ਵੀ ਬੰਦਾ ਵੀਡੀਓ ਨੂੰ ਨਾ ਆਖੇ ਕੋਈ ਵੀ ਬੰਦਾ ਵੀ ਐਂ ਕਰਦੇ ਵੀ ਤੈਨੂੰ ਪੰਜ ਸੌ ਦੇ ਦਾਂਗੇ, ਹਜ਼ਾਰ ਦੇ। ਮੈਨੂੰ ਯਾਰ ਤੁਸੀਂ ਦਸ ਲੱਖ ਵੀ ਦੇ ਦੋਗੇ, ਜੇ ਮੱਟ ਦਾਦੂ ਵਾਲਾ ਦਲਾਲੀ ਪਿੱਛੇ ਥੁੱਕਦਾ ਦਿਖ ਗਿਆ ਤੁਹਾਨੂੰ, ਚੱਟਦਾ ਦਿਖ ਗਿਆ ਥੁੱਕ, ਆਹ ਬਣਾ ਦੂੰਗਾ ਬਈ।
ਇਹ ਫਿਰ ਮੈਂ ਰੱਖਣ ਦੇ ਕਾਬਲ ਵੀ ਹੈ ਨਹੀਂਗਾ। ਜਿਹਦੇ ਆਹ ਰੱਖੇ ਆ ਨਾ, ਆਹ ਬੰਨੀ ਆ, ਉਹ ਦਲਾਲੀਆਂ ਵਾਲੇ ਬੰਦੇ ਹੀ ਹੈ ਨਹੀਂ, ਉਹ ਦਲ ਪੁਣੇ ਵਾਲੇ ਬੰਦੇ ਹੈ ਹੀ ਨਹੀਂ, ਗੱਲ ਹੀ ਮੁੱਕਦੀ ਆ। ਜਿਹੜੇ ਕਰਦੇ ਨੇ ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਆਪਾਂ ਐਸ ਲਾਈਨ 'ਚ ਹੀ ਨਹੀਂ ਆਉਂਦੇ, ਆਪਦਾ ਕਰਾਂਗੇ, ਆਪਦਾ ਕਮਾਵਾਂਗੇ ਤੇ ਆਪਦਾ ਖਾਵਾਂਗੇ ਤੇ ਲੋਕਾਂ ਨੂੰ ਵੀ ਖਵਾ ਦਾਂਗੇ, ਖਵਾ ਦਾਂਗੇ, ਵੰਡ ਦਾਂਗੇ, ਪਰ ਕਿਸੇ ਦੇ ਮੰਗਣ ਵੀ ਨਹੀਂ ਜਾਂਦੇ। ਇਹ ਸਾਡੇ ਕੌਮ ਦਾ ਅਸੂਲ ਹੈ ਬਸ। ਹੱਦ ਹੋਈ ਪਈ ਹੈ ਯਾਰ, ਸ਼ਰਮ ਲਈ ਪਈ ਹੈ ਲੋਕਾਂ ਦੀ ਜਮੀ। ਕਿੰਨਾ ਕੁ ਕਰ ਲਓਗੇ ਕਿਸੇ ਦਾ ਯਾਰ, ਸਮਝ ਨਹੀਂ ਆਉਂਦੀ ਬਾਈ। ਮੇਰੇ ਕੋਲ ਰਿਕਾਰਡਿੰਗ ਵੀ ਪਈ ਆ, ਰਿਕਾਰਡਿੰਗ ਵੀ ਪਈ ਹੈ, ਮੈਂ ਪੇਜ ਤੇ ਸ਼ੋਅ ਵੀ ਕਰ ਸਕਦਾ, ਪਰ ਮੈਨੂੰ ਆਇਆ ਚਲੋ ਅੱਜ ਇੱਕ ਨੇ ਆਖਿਆ ਦਸਾਂ ਨੂੰ ਸੁਣਾ ਦਿੰਦੇ ਆ, ਸੌ ਸੁਣਨਗੇ। ਮੇਰੇ ਕੋਲੇ ਵੀਰੇ ਮੇਰੀ ਹੱਥ ਜੋੜ ਕੇ ਬੇਨਤੀ ਆ, ਮੇਰੇ ਕੋਲੇ ਦਲਾਲੀ ਵਾਲਾ, ਵਪਾਰ ਵਾਲਾ ਬੰਦਾ, ਜੇ ਬਾਹਰੋਂ ਵੀ ਕਿਸੇ ਕੋਲੋਂ ਮੈਂ ਜਾਨਵਰ ਲੈਣਾ, ਮੈਂ ਦਸ ਹਜ਼ਾਰ ਦਾ ਲਾਵਾਂ, ਮੈਂ ਪੰਦਰਾਂ ਹਜ਼ਾਰ ਦਾ ਲਾਵਾਂ, ਮੈਂ ਦੱਸ ਦੂੰਗਾ ਬਾਈ ਇੰਨੇ ਦਾ ਲਿਆ, ਜੇ ਤੁਹਾਡੀ ਪੁੱਗ ਹੋਈ ਤਾਂ ਓਨੇ ਦੇ ਦਿਓ, ਨਹੀਂ ਮੈਂ ਠੋਕ ਕੇ ਆਖੂੰਗਾ ਵੀ ਇੰਨਾ ਵਾਧਾ ਲੈਣਾ ਬਾਈ, ਠੀਕ ਆ ਨਾ। ਕਹਿ ਕੇ ਲਾ ਲਾਂਗੇ, ਪਰ ਲੰਡੂ ਕੰਮ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ, ਲੰਡੂ ਕੰਮ ਨਹੀਂ ਕਰਨਾ, ਕਿਸੇ ਦਾ ਫੁੱਦੂ ਲਾਉਣਾ ਹੀ ਨਹੀਂ, ਨਾ ਹੀ ਫੁੱਦੂ ਲਾਉਣਾ ਮੇਰੀ ਲਾਈਨ ਦੇ ਵਿੱਚ ਹੈ। ਇਹ ਗੱਲ ਮੇਰੇ ਵੀਰ ਪੱਲੇ ਬੰਨ੍ਹ ਲਿਓ ਵੀਰੇ। ਤੇ ਦੁਬਾਰੇ ਮੈਂ ਕਹਿਣ ਲੱਗਿਆ ਵੀ ਜੇ ਬੰਦਿਆਂ ਦਾ ਮੇਰੇ ਕੋਲ ਦੁਬਾਰੇ ਫੋਨ ਆ ਗਿਆ, ਨਾਲੇ ਤਾਂ ਮੈਂ ਨੰਬਰ ਮੈਂਸ਼ਨ ਕਰੂੰਗਾ, ਨਾਲੇ ਰਿਕਾਰਡਿੰਗ ਮੈਂਸ਼ਨ ਕਰੂੰਗਾ, ਸਾਰਾ ਕੁਝ ਪਾਊਂਗਾ ਵਿੱਚ ਬਈ ਵੀਡੀਓ ਦੇ, ਸੁਣ ਤੁਸੀਂ ਲੈਣੀ ਆ। ਦਲਾਲੀ ਵਾਲੇ ਮੇਰੇ ਕੋਲੋਂ ਦੂਰ ਰਿਹਾ ਕਰੋ। ਭੈਣ ਚੋ ਕਿੰਨਾ ਕੁ ਫਾਇਦਾ ਕਰ ਲਈਏ ਕਿਸੇ ਦਾ, ਓਏ ਹਾਲੀਆਂ ਦਿਲੋਂ ਚੱਲਦੇ ਜਿਹਦੇ ਨਾਲ ਚੱਲਦੇ ਆ ਯਾਰ, ਦਿਲੋਂ ਚੱਲੀਦਾ। ਤੁਸੀਂ ਤਾਂ ਕਹਿ ਦਿੰਦੇ ਹੋ ਨਾ ਵੀ ਇਹ ਉਹ ਜਿਵੇਂ ਪਿੱਛੇ ਜੇ ਆਪਾਂ ਪੱਠਾਂ ਡਰਾ ਕੱਢਿਆ ਸੀ, ਪੈਸੇ ਇਕੱਠੇ ਕਰਨੇ, ਕਈ ਸਾਡੇ ਪਿੰਡ ਦੇ ਦੱਲੇ ਸੀ ਇੱਕ ਦੋ, ਪੈਸੇ ਇਕੱਠੇ ਕਰਨੇ, ਖਬਰੇ ਮੈਂ ਕਿੰਨੇ ਕੁ ਲਾਤੇ ਬਾਈ। ਬਾਹਲਾ ਕਰਦੇ ਹੋ ਤਾਂ ਜੇ ਕਿਸੇ ਸਬੂਤ ਲੈਣਾ ਹੋਇਆ ਫੋਨ ਕਰ ਲਿਓ ਤੇ ਦੱਸ ਦਿਓ, ਪਿੰਡ ਇਕੱਠਾ ਕਰ ਲਿਓ ਤੇ ਬੰਦੇ ਮੂਹਰੇ ਕਰ ਦੂੰਗਾ ਮੈਂ ਵੀ ਕਿਹਨੂੰ ਕਿਹਨੂੰ ਦੇਈ ਬੈਠੇ ਆ, ਕਿਹਨੂੰ ਕਿਹਨੂੰ ਨਹੀਂ ਦਿੱਤੇ। ਜ਼ਮੀਨ ਵਾਲਿਆਂ ਨੂੰ ਵੀ ਖਵਾਈ ਬੈਠਾ ਮੈਂ ਤਾਂ, ਨਾਲੇ ਮੋੜੇ ਨਹੀਂ ਅਜੇ ਤੱਕ ਮੇਰੇ, ਉਧਾਰ ਲੈ ਕੇ ਵੀ ਨਹੀਂ ਮੋੜੇ ਕਿਸੇ ਨੇ। ਬਸ ਠੀਕ ਆ, ਜੇ ਮੈਂ ਚੱਲੀ ਜਾਂਦੀ ਹੈ ਦੁਨੀਆਂਦਾਰੀ ਸਾਲੇ ਦੀ। ਗਰਮੀ ਆਉਂਦੀ ਆ ਬਾਈ ਜਦੋਂ ਆਪਦੇ ਰਾਹ ਤੇ ਚੱਲਦੇ ਆ, ਮਿਹਨਤ ਨਾਲ, ਆਪਦੀ ਮਿਹਨਤ ਨਾਲ ਰਾਹ ਬਣਾਇਆ ਹੈਗਾ, ਠੱਗੀਆਂ ਨਾਲ ਨਹੀਂ ਬਣਾਇਆ, ਨਾ ਠੱਗੀਆਂ ਮਾਰਨੀਆਂ ਨੇ ਬਸ। ਮੈਨੂੰ ਪਤਾ ਹੈ ਹੁਣ ਮੇਰੀ ਮਾਂ ਢਿੱਲੀ ਹੈ, ਮੈਨੂੰ ਪਤਾ, ਮੈਂ ਕਹਿੰਦਾ ਪੈਸਿਆਂ ਬਰਾਬਰ ਤੋਲ ਦੂੰਗਾ ਮੈਂ ਉਹਨੂੰ, ਫੁੱਲਰ ਕੀ ਕੋਈ ਕਰਦੇ, ਪਰ ਮੈਨੂੰ ਨਹੀਂ ਕੋਈ ਟੱਕਰੀ ਜਾਂਦਾ ਗਾ। ਉਹੀ ਆ ਵਧਾਉਣ ਵਾਲਾ। ਮੈਂ ਤਾਂ ਕਹਿੰਦਾ ਚੰਗੇ ਕਰਮ ਕਰ ਲਓ, ਚੰਗੇ ਪੱਲੇ ਪੈਣੇ ਆ, ਹੋਰ ਨਹੀਂ ਕੁਛ ਪੱਲੇ ਪੈਣਾ। ਯਾਦ ਰੱਖਿਓ ਗੱਲ ਮੇਰੀ। ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।